ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਸੰਗਤਾਂ ਵੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਕੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਰਹੀਆਂ। ਇੱਕ ਦਿਨ ਮਹਾਰਾਜ ਜੀ ਦੀਵਾਨ ਸਜਾ ਕੇ ਬੈਠੇ, ਤਾਏ ਦਾ ਪੁੱਤਰ ਸਹਾਰੀ ਮੱਲ ਜੀ ਉਹ ਆਏ ਨੇ, ਮਹਾਰਾਜ ਜੀ ਨੂੰ ਬੇਨਤੀਆਂ ਕਰਦੇ, ਮਹਾਰਾਜ ਜੀ ਤੁਹਾਡੇ ਭਤੀਜੇ ਦਾ ਵਿਆਹ ਤੇ ਤੁਸੀਂ ਚੱਲ ਕੇ ਲਾਹੌਰ ਸਾਰਾ ਕਾਰਜ ਆਪ ਸੰਭਾਲੋ। ਮਹਾਰਾਜ ਜੀ ਨੇ ਆਖਿਆ ਵੀ ਜੇ ਅਸੀਂ ਗਏ ਤੇ ਫਿਰ ਸੰਗਤਾਂ ਦੀ ਆਵਾਜਾਈ ਕਾਫੀ ਹੈ, ਕਾਰਜ ਵਿੱਚ ਕੋਈ ਵਿਘਨ ਨਾ ਪਵੇ। ਸਹਾਰੀ ਮੱਲ ਜੀ ਦੇ ਕਹਿਣ ਤੇ ਫਿਰ ਮਹਾਰਾਜ ਜੀ ਨੇ ਆਪਣੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਹਾਰੀ ਮੱਲ ਜੀ ਦੇ ਨਾਲ ਕਾਰਜ ਕਰਨ ਵਾਸਤੇ ਭੇਜਿਆ ਤੇ ਨਾਲੇ ਆਖਿਆ ਜਿੰਨਾ ਚਿਰ ਅਸੀਂ ਸੱਦਾ ਨਾ ਘੱਲੀਏ ਵਾਪਸ ਆਉਣਾ ਨਹੀਂ। ਹੁਣ ਸ੍ਰੀ ਗੁਰੂ ਅਰਜਨ ਸਾਹਿਬ ਜੀ ਸਹਾਰੀ ਮੱਲ ਜੀ ਦੇ ਨਾਲ ਮਾਂ ਬਾਪ ਨੂੰ ਮੱਥਾ ਟੇਕ ਕੇ ਚਲੇ ਗਏ ਨੇ। ਗੁਰੂ ਅਰਜਨ ਸਾਹਿਬ ਜੀ ਦਾ ਲਾਹੌਰ ਆਉਣਾ ਸੁਣ ਕੇ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਕਰਨ ਆਈਆਂ ਨੇ। ਔਰ ਸ਼ਬਦ ਕੀਰਤਨ ਦਾ ਪ੍ਰਵਾਹ ਬਹੁਤ ਆਨੰਦ ਹੋਇਆ।
ਲਾਹੌਰ ਦੇ ਹਾਕਮਾਂ ਤੱਕ ਗੁਰੂ ਅਰਜਨ ਸਾਹਿਬ ਜੀ ਦੀ ਖਬਰ ਹੋਈ ਔਰ ਦਰਸ਼ਨ ਕਰਨ ਲਈ ਆਏ। ਗੁਰੂ ਜੀ ਦੀ ਬਰਕਤ ਨਾਲ ਦੋਵਾਂ ਧਿਰਾਂ ਦੀ ਚੰਗੀ ਰਹਿ ਆਈ। ਵਿਆਹ ਦਾ ਸਾਰਾ ਕਾਰਜ ਹੋ ਗਿਆ, ਜਿਸ ਕਰਕੇ ਸਾਰੀ ਮੱਲ ਦੀ ਲਾਹੌਰ ਵਿੱਚ ਬਹੁਤ ਸੋਭਾ ਹੋਈ। ਵਿਆਹ ਮਗਰੋਂ ਗੁਰੂ ਅਰਜਨ ਸਾਹਿਬ ਜੀ ਆਪਣੀ ਧਰਮਸ਼ਾਲਾ ਵਿੱਚ ਆ ਕੇ ਰਹੇ, ਜਿੱਥੇ ਰੋਜ਼ ਸਤਸੰਗ ਹੋਵੇ। ਗੁਰੂ ਜੀ ਦੇ ਚਰਨਾਂ 'ਚ ਮਹਾਰਾਜ ਜੀ ਧਿਆਨ ਰੱਖਣ, ਕਿਉਂਕਿ ਉਹਨਾਂ ਦਾ ਹੁਕਮ ਸੀ ਜਦੋਂ ਅਸੀਂ ਚਿੱਠੀ ਘੱਲਾਂਗੇ ਤਾਂ ਆਉਣਾ। ਹੁਣ ਕਿਸ ਤਰ੍ਹਾਂ ਕਰੀਏ, ਇਹੋ ਜਿਹੀਆਂ ਸੋਚਾਂ ਸੋਚਦੇ ਖਾਣਾ ਪੀਣਾ ਸਾਰਾ ਵਿਸਾਰ ਛੱਡਿਆ। ਵੈਰਾਗਮਈ ਸ਼ਬਦ ਬਣਾ ਕੇ ਪੜ੍ਹਦੇ ਰਹਿਣ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਚਿੱਠੀ ਨਾ ਆਉਣ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਇੱਕ ਚਿੱਠੀ ਲਿਖ ਕੇ ਸ੍ਰੀ ਅੰਮ੍ਰਿਤਸਰ ਇੱਕ ਸਿੱਖ ਦੇ ਹੱਥ ਘੱਲੀ। ਆਖਿਆ ਵੀ ਇਹਦਾ ਉੱਤਰ ਜੋ ਮਹਾਰਾਜ ਜੀ ਦੇਣ ਉਹ ਲੈ ਕੇ ਆ ਜਾਈਂ। ਪਹਿਲੀ ਚਿੱਠੀ ਦੇ ਵਿੱਚ ਮਹਾਰਾਜ ਜੀ ਨੇ ਲਿਖਿਆ, ਮਾਝ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸਾਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਹਉ ਕੋਲੀ ਜੀਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ। ਮਹਾਰਾਜ ਜੀ ਨੇ ਇਹ ਪਹਿਲੀ ਚਿੱਠੀ ਲਿਖੀ, ਇੱਕ ਅੰਕ ਪਿੱਛੇ ਪਾ ਦਿੱਤਾ। ਜਿਸ ਵੇਲੇ ਚਿੱਠੀ ਲੈ ਕੇ ਸਿੱਖ ਅੰਮ੍ਰਿਤਸਰ ਆਇਆ ਤਾਂ ਚਿੱਠੀ ਪ੍ਰਿਥੀ ਚੰਦ ਜੀ ਦੇ ਹੱਥ ਆਈ। ਉਹਨੇ ਸਿੱਖ ਨੂੰ ਪ੍ਰਸ਼ਾਦਾ ਛਕਾ ਕੇ ਆਖਿਆ, ਮੈਂ ਗੁਰੂ ਮਹਾਰਾਜ ਨੂੰ ਪਹੁੰਚਾ ਦਿਆਂਗਾ, ਸਵੇਰੇ ਜਵਾਬ ਲੈ ਜਾਣਾ। ਪ੍ਰਿਥੀ ਚੰਦ ਨੇ ਚਿੱਠੀ ਪੜ੍ਹ ਕੇ ਆਪਣੇ ਕੋਲ ਰੱਖ ਲਈ ਅਤੇ ਗੁਰੂ ਸਾਹਿਬ ਜੀ ਨੂੰ ਨਾ ਪਹੁੰਚਾਈ। ਜਿਸ ਵੇਲੇ ਲਾਹੌਰ ਦਾ ਸਿੱਖ ਆਇਆ, ਪ੍ਰਿਥੀ ਚੰਦ ਨੇ ਉਹਨੂੰ ਚਿੱਠੀ ਦੇ ਜਵਾਬ ਵਿੱਚ ਆਖਿਆ, ਚਿੱਠੀ ਪੜ੍ਹ ਕੇ ਬਹੁਤ ਖੁਸ਼ੀ ਹੋਈ ਔਰ ਆਪ ਲਾਹੌਰ ਰਾਜੀ ਖੁਸ਼ੀ ਰਹੋ, ਸਿੱਖਾਂ ਨੂੰ ਉਪਦੇਸ਼ ਦਿੰਦੇ ਰਹੋ, ਇੱਥੇ ਕੋਈ ਕੰਮ ਨਹੀਂ ਹੈ। ਸਿੱਖ ਇਹ ਜਵਾਬ ਲੈ ਕੇ ਘਰ ਆ ਗਿਆ। ਸਾਰੀ ਵਾਰਤਾ ਗੁਰੂ ਅਰਜਨ ਸਾਹਿਬ ਜੀ ਨੂੰ ਸੁਣਾਈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ 20 ਦਿਨ ਕੱਢੇ। 20 ਦਿਨਾਂ ਦੇ ਵਿੱਚ ਜਵਾਬ ਦੀ ਉਡੀਕ ਕਰਕੇ ਫਿਰ ਦੂਸਰੀ ਚਿੱਠੀ ਲਿਖੀ। ਮਹਾਰਾਜ ਜੀ ਨੇ ਲਿਖਿਆ, ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਉ। ਹਉ ਘੋਲੀ, ਹਉ ਘੋਲ ਕਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ। ਰਹਾਉ। ਫਿਰ ਮਹਾਰਾਜ ਜੀ ਨੇ ਇਹ ਦੂਜੀ ਚਿੱਠੀ ਵੀ ਸਿੱਖ ਦੇ ਹੱਥ ਅੰਮ੍ਰਿਤਸਰ ਨੂੰ ਭੇਜੀ। ਇਹ ਚਿੱਠੀ ਲੈ ਕੇ ਵੀ ਪ੍ਰਿਥੀ ਚੰਦ ਨੇ ਸਿੱਖ ਨੂੰ ਪ੍ਰਸ਼ਾਦ ਛਕਾ ਕੇ ਮੋੜ ਛੱਡਿਆ ਔਰ ਚਿੱਠੀ ਆਪਣੇ ਕੋਲ ਹੀ ਰੱਖ ਲਈ। ਕੋਈ ਜਵਾਬ ਨਹੀਂ ਆਇਆ। ਫਿਰ ਮਹਾਰਾਜ ਜੀ ਨੇ ਮਹੀਨਾ ਠਹਿਰ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਤੀਜੀ ਚਿੱਠੀ ਲਿਖੀ, ਜਿਹਦੇ ਵਿੱਚ ਮਹਾਰਾਜ ਜੀ ਲਿਖਦੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਮੋਹਿ ਰੈਨ ਨਾ ਵਿਹਾਵੈ, ਨੀਂਦ ਨ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੀਉ ਘੋਲ ਕਮਾਈ, ਇਸ ਸੱਚੇ ਗੁਰ ਦਰਬਾਰੇ ਜੀਉ।
ਰਹਾਉ। ਤਾਂ ਮਹਾਰਾਜ ਜੀ ਨੇ ਚਿੱਠੀ ਦੇ ਮਗਰ ਤੀਸਰਾ ਅੰਕ ਲਿਖਿਆ ਔਰ ਚਿੱਠੀ ਇੱਕ ਸਿੱਖ ਦੇ ਹੱਥ ਅੰਮ੍ਰਿਤਸਰ ਭੇਜ ਦਿੱਤੀ ਤੇ ਨਾਲੇ ਗੁਰੂ ਅਰਜਨ ਸਾਹਿਬ ਜੀ ਨੇ ਸਿੱਖ ਨੂੰ ਆਖਿਆ ਵੀ ਇਹ ਚਿੱਠੀ ਸਿਵਾਏ ਗੁਰੂ ਸਾਹਿਬ ਜੀ ਦੇ ਹੋਰ ਕਿਸੇ ਦੇ ਹੱਥ ਨਹੀਂ ਦੇਣੀ। ਜਦੋਂ ਸਿੱਖ ਚਿੱਠੀ ਲੈ ਕੇ ਆਇਆ, ਸਿੱਧੀ ਚਿੱਠੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਹੁੰਚਾਈ। ਗੁਰੂ ਸਾਹਿਬ ਜੀ ਨੇ ਚਿੱਠੀ ਪਰ ਤੀਸਰਾ ਅੰਕ ਲਿਖਿਆ ਵੇਖ ਕੇ ਚਿੱਠੀ ਸਾਰੀ ਪੜ੍ਹੀ ਤੇ ਮਗਰ ਤੀਸਰਾ ਅੰਕ ਲਿਖਿਆ। ਪ੍ਰਿਥੀ ਚੰਦ ਨੂੰ ਪੁੱਛਿਆ ਵੀ ਤੇਰੇ ਪਾਸ ਗੁਰੂ ਅਰਜਨ ਸਾਹਿਬ ਜੀ ਦੀਆਂ ਦੋ ਚਿੱਠੀਆਂ ਪਹਿਲਾਂ ਵੀ ਆਈਆਂ? ਪ੍ਰਿਥੀ ਚੰਦ ਸਾਫ਼ ਮੁੱਕਰ ਗਿਆ। ਫਿਰ ਲਾਹੌਰੀ ਸਿੱਖ ਵੀ ਸਾਹਮਣੇ ਆਇਆ, ਤਦ ਵੀ ਪ੍ਰਿਥੀ ਚੰਦ ਮੁੱਕਰ ਗਿਆ ਔਰ ਵੱਧ ਘੱਟ ਕਹਿਣ ਲੱਗਾ ਕਿ ਮੈਂ ਕਿਹੜਾ ਇਹਦਾ ਕੁਛ ਮਾਰ ਲਿਆ, ਮੈਂ ਕਿਹੜੀ ਇਹਦੀ ਹੁੰਡੀ ਮਾਰ ਲਈ ਹੈ, ਉਂਝ ਮੇਰਾ ਹੱਕ ਖੋਹ ਕੇ ਗੱਦੀ ਜੇ ਅਰਜਨ ਦੇਵ ਨੂੰ ਦੇਣੀ ਹੈ ਤਾਂ ਵੱਖਰੀ ਗੱਲ ਹੈ, ਝੂਠੀਆਂ ਊਝਾਂ ਨਾ ਲਾਓ। ਮਹਾਰਾਜ ਜੀ ਬਚਨ ਸੁਣ ਕੇ ਇੱਕ ਸਿੱਖ ਨੂੰ ਆਖਿਆ ਵੀ ਇਹਦੇ ਘਰ ਜਾ ਕੇ ਇਹਦੇ ਫਲਾਣੇ ਜਾਮੇ ਨੂੰ ਚੁੱਕ ਕੇ ਲਿਆਓ। ਜਦੋਂ ਸਿੱਖ ਗਏ ਪ੍ਰਿਥੀ ਚੰਦ ਦੇ ਘਰ, ਉਹਦੇ ਚੋਲੇ ਨੂੰ ਚੁੱਕ ਲਿਆਏ। ਕਰਮੋਂ ਤੋਂ ਜਾ ਕੇ ਚੋਲਾ ਮੰਗਿਆ, ਕਰਮੋਂ ਨੇ ਚੋਲਾ ਦੇ ਦਿੱਤਾ। ਗੁਰੂ ਜੀ ਨੇ ਸੰਗਤ ਦੇ ਸਾਹਮਣੇ ਪ੍ਰਿਥੀ ਚੰਦ ਦੇ ਜੇਬ ਵਿੱਚੋਂ ਚਿੱਠੀਆਂ ਬਾਬਾ ਬੁੱਢਾ ਜੀ ਆਦਿਕ ਦੇ ਸਾਹਮਣੇ ਕੱਢੀਆਂ। ਫਿਰ ਗੁਰੂ ਰਾਮਦਾਸ ਸਾਹਿਬ ਜੀ ਨੇ ਬਾਬਾ ਬੁੱਢਾ ਆਦਿਕ ਪੰਜ ਸ੍ਰੇਸ਼ਟ ਸਿੱਖਾਂ ਨੂੰ ਭੇਜ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਲਾਹੌਰੋਂ ਬੁਲਾ ਲਿਆ। ਗੁਰੂ ਅਰਜਨ ਸਾਹਿਬ ਜੀ ਆਉਂਦਿਆਂ ਹੀ ਗੁਰੂ ਦੇ ਚਰਨਾਂ ਦੇ ਢਹਿ ਪਏ। ਗੁਰੂ ਜੀ ਨੇ ਉਠਾ ਕੇ ਛਾਤੀ ਨਾਲ ਲਾਇਆ ਤੇ ਆਖਿਆ, ਪ੍ਰਿਥੀ ਚੰਦ, ਅਜੇ ਸਮਾਂ, ਜੇ ਤੂੰ ਇਹ ਸ਼ਬਦ ਸੰਪੂਰਨ ਕਰ ਦੇ, ਗੁਰਤਾ ਗੱਦੀ ਤੈਨੂੰ ਦੇ ਦਿਆਂਗੇ। ਪਰ ਇਹ ਬਾਣੀ ਧੁਰੋਂ ਆਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪ੍ਰਿਥੀ ਚੰਦ ਨੂੰ ਬਾਣੀ ਕਿਵੇਂ ਆਵੇ? ਇਹ ਤਾਂ ਨਿਰੰਕਾਰ ਦੇ ਹੁਕਮ ਨਾਲ ਧੁਰ ਤੋਂ ਆਈ ਹੋਈ ਬਾਣੀ ਹੈ। ਫਿਰ ਜਦੋਂ ਪ੍ਰਿਥੀ ਚੰਦ ਨੂੰ ਸ਼ਬਦ ਨਾ ਉਹਦੇ ਤੋਂ ਉਚਾਰਨ ਹੋਇਆ ਤਾਂ ਗੁਰੂ ਅਰਜਨ ਸਾਹਿਬ ਜੀ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਆਖਦੇ, ਅਰਜਨ ਦੇਵ ਸ਼ਬਦ ਸੰਪੂਰਨ ਕਰੋ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਗਤ ਦੇ ਵਿੱਚ ਉੱਠ ਕੇ ਤੇ ਸ਼ਬਦ ਸੰਪੂਰਨ ਕਰਦੇ, ਭਾਗ ਹੁਆ ਗੁਰ ਸੰਤ ਮਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵਾ ਕਰੀ ਪਲ ਚਸਾ ਨ ਵਿਛੁੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਘੋਲੀ ਜੀਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਇਹ ਸੁਣ ਕੇ ਗੁਰੂ ਰਾਮਦਾਸ ਜੀ ਦਾ ਚਿੱਤ ਬੜਾ ਪ੍ਰਸੰਨ ਹੋਇਆ ਔਰ ਸਭ ਤਰ੍ਹਾਂ ਗੁਰਿਆਈ ਦੇ ਲਾਇਕ ਸੰਤ ਸੇਵੀ ਰਾਜ ਦਵਾਇਕ ਤੋਂ ਰਹਿਤ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਸਮਝ ਕੇ ਬਾਬਾ ਜੀ ਦੀ ਸਲਾਹ ਲੈ ਕੇ ਆਤਮ ਜੋਤ ਬਖਸ਼ ਕੇ ਭਾਦਰੋਂ ਸੁਦੀ ਏਕਮ ਸੰਮਤ 1638 ਵਾਲੇ ਦਿਨ ਬੜਾ ਭਾਰੀ ਦੀਵਾਨ ਲਾਇਆ। ਸਭ ਸਿੱਖ ਸੇਵਕ ਸੱਦ ਕੇ 5 ਪੈਸੇ ਨਾਰੀਅਲ ਗੁਰੂ ਅਰਜਨ ਸਾਹਿਬ ਜੀ ਦੀ ਝੋਲੀ ਪਾ ਕੇ ਤਿੰਨ ਪਰਕਰਮਾ ਕਰਕੇ ਮੱਥਾ ਟੇਕਿਆ ਔਰ ਬਾਬਾ ਬੁੱਢਾ ਜੀ ਨੇ ਤਿਲਕ ਲਾਇਆ ਸਭਨਾਂ ਨੂੰ। ਗੁਰੂ ਜੀ ਨੇ ਹੁਕਮ ਦਿੱਤਾ, ਔਰ ਹੋਰਨਾਂ ਗੁਰੂਆਂ ਦਾ ਗੁਰੂ ਅਰਜਨ ਸਾਹਿਬ, ਜੋ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਦਾਤਾਂ ਨੇ, ਸਭ ਇਹਨਾਂ ਦੇ ਵਿੱਚ ਨੇ। ਇਹ ਬੜੇ ਗੁਰੂ ਹੋਣਗੇ, ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਨਾਮ ਦਾ ਜਹਾਜ਼ ਰਚਣਗੇ ਔਰ ਧਰਮ ਦੀ ਖਾਤਰ ਆਪਣਾ ਤਨ ਮਨ ਧਨ ਵਾਰਨਗੇ। ਇਹ ਹੁਕਮ ਸੁਣ ਕੇ ਸਾਰੀ ਸੰਗਤ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਪੈਰੀਂ ਪਈ ਔਰ ਸਾਰੇ ਸਿੱਖ ਸੇਵਕ ਗੁਰੂ ਸਾਹਿਬ ਜੀ ਦਾ ਜਸ ਕਰਨ ਲੱਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਾਰੀਆਂ ਸੰਗਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੀਆਂ। ਸਾਰੇ ਸਿੱਖ ਸੇਵਕ ਗੁਰੂ ਸਾਹਿਬ ਜੀ ਦਾ ਜਸ ਕਰਨ ਲੱਗੇ। ਪ੍ਰਿਥੀ ਚੰਦ ਨੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਹੁਤ ਕਠੋਰ ਔਰ ਕੌੜੇ ਬਚਨ ਆਖੇ। ਆਂਹਦਾ, ਤੁਸੀਂ ਮਾਂ-ਬਾਪ ਨਹੀਂ ਔਰ ਮੈਂ ਆਪਦਾ ਪੁੱਤਰ ਨਹੀਂ। ਪ੍ਰਿਥੀ ਚੰਦ ਨੇ ਬਾਬਾ ਬੁੱਢਾ ਜੀ ਨੂੰ ਬਹੁਤ ਮਾੜਾ ਚੰਗਾ ਬੋਲਿਆ ਔਰ ਗੁਰੂ ਰਾਮਦਾਸ ਜੀ ਨੂੰ ਆਖਿਆ ਕਿ ਧਨ ਸਾਰਾ ਮੇਰੇ ਕੋਲ ਹੈ, ਮੈਂ ਆਪ ਨੂੰ ਬਾਦਸ਼ਾਹ ਦੀ ਕਚਹਿਰੀ ਵਿੱਚ ਖਰਾਬ ਕਰਾਂਗਾ। ਸ੍ਰੀ ਗੁਰੂ ਰਾਮਦਾਸ ਜੀ ਸ਼ਾਂਤੀ ਸਰੂਪ ਚੁੱਪ ਰਹੇ ਔਰ ਐਸੀ ਧੀਰਜ ਧਾਰੀ, ਜਰਾ ਕ੍ਰੋਧਿਤ ਨਾ ਹੋਏ। ਉਹਦੇ ਸਮਝਾਉਣ ਲਈ ਫਿਰ ਇਹ ਸ਼ਬਦ ਵੀ ਉਚਾਰਨ ਮਹਾਰਾਜ ਜੀ ਨੇ ਕੀਤਾ। ਸਾਰੰਗ ਮਹੱਲਾ ਚੌਥਾ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹਉ, ਤਿਨ ਸਿਉ ਝਗਰਤ ਪਾਪ। ਰਹਾਉ।
ਜਿਸ ਤਨ ਕਾ ਤੁਮ ਗਰਬ ਕਰਤ ਹੋ, ਸੋ ਤਨ ਕਿਸਹਿ ਨ ਆਪ। ਖਿਨ ਮੈ ਛੋਡ ਜਾਏ ਵਿਖਿਆ ਰਸ, ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤਿਨ ਕੇ ਜਾਪੋ ਜਾਪ। ਉਪਦੇਸ ਕਰਤ ਨਾਨਕ ਜਨ ਤੁਮ ਕਾ, ਜੋ ਸੁਣੋ ਤੋ ਜਾਏ ਸੰਤਾਪ। ਜਦੋਂ ਇਹ ਸ਼ਬਦ ਮਹਾਰਾਜ ਜੀ ਨੇ ਉਚਾਰਨ ਕੀਤਾ, ਪ੍ਰਿਥੀ ਚੰਦ ਮਾੜਾ ਚੰਗਾ ਬੋਲਦਾ। ਮਹਾਰਾਜ ਜੀ ਆਖਦੇ, ਕਦੀ ਵੀ ਧੀਆਂ ਪੁੱਤਰਾਂ ਨੂੰ, ਮਾਂ ਬਾਪ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਮਾੜਾ ਬੋਲਣਾ ਸਭ ਤੋਂ ਵੱਡਾ ਪਾਪ ਹੈ। ਇਸ ਤੋਂ ਵੱਡਾ ਪਾਪ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ। ਮਹਾਰਾਜ ਜੀ ਬਚਨ ਕਰਦੇ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਬੜਾ ਵੱਡਾ ਪਾਪ ਲੱਗਦਾ। ਪਰ ਪ੍ਰਿਥੀ ਚੰਦ ਕਿਸੇ ਗੱਲ ਨੂੰ ਨਹੀਂ ਸੁਣਦਾ, ਮਾੜਾ ਚੰਗਾ ਬੋਲਦਾ, ਸੰਗਤ ਦੇ ਵਿੱਚੋਂ ਚਲਾ ਜਾਂਦਾ। ਸਾਰੀਆਂ ਸੰਗਤਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਸੁਣ ਕੇ ਨਿਹਾਲੋ ਨਿਹਾਲ ਹੁੰਦੀਆਂ। ਮਹਾਰਾਜ ਜੀ ਸਾਰੀਆਂ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।